ਲੁਧਿਆਣੇ ਦੇ ਵਿੱਚ digital fraud ਦੀਆਂ ਘਟਨਾਵਾਂ ਥੰਮਣ ਦਾ ਨਾਮ ਨਹੀਂ ਲੈ ਰਹੀਆਂ। ਹੁਣ ਇਕਹੱਤਰ ਵਰ੍ਹੇ ਦੀ ਲੁਧਿਆਣੇ ਦੀ ਇੱਕ ਔਰਤ ਦੇ ਨਾਲ ਸੰਤਾਲੀ ਲੱਖ ਰੁਪਏ ਦਾ digital fraud ਹੋ ਗਿਆ। ਮੁੰਬਈ ਤੋਂ ਉਸ ਨੂੰ ਇੱਕ ਕਾਲ ਆਉਂਦਾ ਹੈ, ਜਿਹਦੇ ਵਿੱਚ ਕਾਲ ਕਰਨ ਵਾਲੇ ਆਖਦੇ ਨੇ ਕਿ ਉਹ ਸੀਬੀਆਈ ਦੇ ਅਫਸਰ ਨੇ ਅਤੇ ਉਹਨਾਂ ਨੂੰ ਉਹਨਾਂ ਨੇ ਡਿਜੀਟਲ ਅਰੈਸਟ ਕਰ ਲਿਆ। ਇਹ ਕਾਰਨ ਦੱਸਦੇ ਨੇ ਕਿ ਉਹਨਾਂ ਨੇ ਕੋਈ ਧੋਖਾ ਕੀਤਾ ਹੈ, ਕੋਈ ਫਰਾਡ ਕੀਤਾ ਹੈ, ਤੇ ਜਿਹਦੇ ਉਹ ਜਾਲੀ ਕਾਗਜ਼ ਵੀ ਦਿਖਾਉਂਦੇ ਨੇ। ਇਹ ਕਹਿਣਾ ਹੁੰਦਾ ਹੈ ਨਕਲੀ ਸੀਬੀਆਈ ਅਫਸਰ ਬਣ ਕੇ ਕਾਲ ਕਰਨ ਦਾ ਉਸ ਔਰਤ ਨੂੰ, ਤੇ ਇਹ ਆਖਦੇ ਨੇ ਕਿਉਂਕਿ ਉਹਨਾਂ ਦੀ ਉਮਰ ਬਹੁਤ ਜ਼ਿਆਦਾ ਹੈ, ਇਕਹੱਤਰ ਵਰ੍ਹੇ ਉਹਨਾਂ ਦੀ ਉਮਰ ਹੈ, ਇਸ ਕਰਕੇ ਉਹਨਾਂ ਨੂੰ ਉਹ ਫਿਜ਼ੀਕਲੀ ਅਰੈਸਟ ਨਹੀਂ ਕਰਨਗੇ ਬਲਕਿ ਉਹਨਾਂ ਨੂੰ ਡਿਜੀਟਲ ਅਰੈਸਟ ਕਰ ਦੇਣਗੇ, ਜੋ ਕਿ ਹਿੰਦੁਸਤਾਨ ਦੇ ਵਿੱਚ ਹਜੇ ਲੀਗਲ ਨਹੀਂ ਹੈਗਾ। ਡਿਜੀਟਲ ਅਰੈਸਟ ਨਾਂ ਦੀ ਕੋਈ ਚੀਜ਼ ਹੁੰਦੀ ਨਹੀਂ, ਲੇਕਿਨ ਇਹ ਝੂਠਾ ਡਿਜੀਟਲ ਅਰੈਸਟ ਉਹਨਾਂ ਦੇ ਉੱਪਰ ਕਰਨ ਦਾ ਉਹ ਦਾਅਵਾ ਕਰਦੇ ਨੇ ਤੇ ਝੂਠੇ ਡਾਕੂਮੈਂਟਸ ਵੀ ਦਿਖਾਉਂਦੇ ਨੇ, ਕਾਗਜ਼ ਦਿਖਾਉਂਦੇ ਨੇ ਕਿ ਉਹਨਾਂ ਨੇ ਇਹ ਫਰਾਡ ਕੀਤਾ ਤੇ ਇਹਨਾਂ ਨੂੰ ਅਰੈਸਟ ਕਰ ਲਿਆ ਜਾਵੇਗਾ। ਤੇ ਉਹਨਾਂ ਨੂੰ ਉਹ ਆਖਦੇ ਨੇ ਕਿ ਕੋਈ ਵੀ ਅਗਰ ਫੈਮਿਲੀ ਮੈਂਬਰ ਜਾਂ ਕਿਸੇ ਨੂੰ ਵੀ ਉਹ ਦੱਸਣਗੇ ਤਾਂ ਉਹਨਾਂ ਨੂੰ ਵੀ ਕਾਰਵਾਈ ਜਿਹੜੀ ਹੈ ਉਹ ਫੇਸ ਕਰਨੀ ਪਵੇਗੀ। ਇਸ ਤੋਂ ਇਲਾਵਾ ਉਹ ਆਖਦੇ ਨੇ ਕਿ ਜੇ ਉਹ ਘਰੋਂ ਬਾਹਰ ਵੀ ਜਾਣਗੇ ਤਾਂ ਵੀ ਜਿਹੜੇ ਬਾਹਰ ਸੀਬੀਆਈ ਦੇ ਅਫਸਰ ਨੇ ਉਹ ਘਰ ਦੇ ਬਾਹਰ ਬੈਠੇ ਨੇ, ਉਹ ਉਹਨਾਂ ਨੂੰ ਅਰੈਸਟ ਕਰ ਲੈਣਗੇ। ਤੇ ਵੀਡੀਓ ਕਾਲ ਦੇ ਵਿੱਚ ਲਗਾਤਾਰ ਬਣੇ ਰਹਿਣ ਲਈ ਉਹਨਾਂ ਨੂੰ ਆਖਿਆ ਜਾਂਦਾ। ਫਿਰ ਉਹਨਾਂ ਨੂੰ ਆਖਿਆ ਜਾਂਦਾ ਕਿ ਸੰਤਾਲੀ ਲੱਖ ਰੁਪਈਆ ਵੱਖ-ਵੱਖ ਬੈਂਕ ਅਕਾਊਂਟਸ ਵਿੱਚ ਟ੍ਰਾਂਸਫਰ ਕੀਤਾ ਜਾਵੇ ਤੇ ਉਹ ਰੁਪਈਆ ਜਦੋਂ ਇਹ ਪ੍ਰੂਵ ਹੋ ਜਾਵੇਗਾ ਕਿ ਉਹਨਾਂ ਦੇ ਉੱਪਰ ਜਿਹੜੇ ਐਲੀਗੇਸ਼ਨਸ ਨੇ ਉਹ ਝੂਠੇ ਨੇ, ਜਾਂ ਫਿਰ ਜਦੋਂ ਖੋਜਬੀਨ ਹੋ ਜਾਵੇਗੀ ਤਾਂ ਉਹਨਾਂ ਨੂੰ ਉਹ ਰੁਪਈਆ ਵਾਪਸ ਕਰ ਦਿੱਤਾ ਜਾਵੇਗਾ। ਸੋ ਇਦਾਂ ਦਾ ਝੂਠ ਰਚਿਆ ਜਾਂਦਾ ਹੈ ਕਿ ਉਹ ਉਹਨਾਂ ਦੀ ਗੱਲਾਂ ਦੇ ਵਿੱਚ ਆ ਜਾਂਦੇ ਨੇ, ਵੱਖ-ਵੱਖ ਅਕਾਊਂਟਸ ਦੇ ਵਿੱਚ ਸੰਤਾਲੀ ਲੱਖ ਰੁਪਈਆ ਟ੍ਰਾਂਸਫਰ ਕਰ ਦਿੰਦੇ ਨੇ ਤੇ ਬਾਅਦ ਦੇ ਵਿੱਚ ਫਿਰ ਉਹ ਆਪਦੇ ਫੈਮਿਲੀ ਨੂੰ ਵੀ ਦੱਸ ਦਿੰਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਉਹਨਾਂ ਨਾਲ ਫਰਾਡ ਹੋਇਆ। ਤੇ ਨਾਲ ਦੇ ਨਾਲ ਪੁਲਿਸ ਨੂੰ ਇਤਲਾਹ ਕੀਤੀ ਜਾਂਦੀ ਹੈ ਤਾਂ ਪੁਲਿਸ ਜਿਹੜੇ ਬੈਂਕ ਅਕਾਊਂਟਸ ਵਿੱਚ ਪੈਸਾ ਗਿਆ ਹੁੰਦਾ ਉਹ ਫਰੀਜ਼ ਕਰਵਾ ਦਿੰਦੀ ਹੈ। ਸੋ ਬਾਰਾਂ ਲੱਖ ਨੌ ਹਜ਼ਾਰ ਦੇ ਕਰੀਬ ਜਿਹੜਾ ਰੁਪਈਆ ਉਹ ਫਰੀਜ਼ ਕਰਾ ਦਿੱਤਾ ਜਾਂਦਾ, ਕਿਉਂਕਿ ਬਾਕੀ ਪੈਸਾ ਸ਼ਾਇਦ ਉਹਨਾਂ ਨੇ ਵਿਡਰਾਅ ਕਰ ਲਿਆ ਹੁੰਦਾ। ਸੋ ਬਾਰਾਂ ਲੱਖ ਰੁਪਈਆ ਉਹਨਾਂ ਦਾ ਬਚ ਜਾਂਦਾ, ਜੋ ਕਿ ਹੁਣ ਤਫਤੀਸ਼ ਤੋਂ ਬਾਅਦ ਪੁਲਿਸ ਜਿਹੜਾ ਹੈ ਉਹਨਾਂ ਨੂੰ ਵਾਪਸ ਕਰ ਰਹੀ ਹੈ। ਲੇਕਿਨ ਇੱਦਾਂ ਦੇ ਝਾਂਸੇ ਦੇ ਵਿੱਚ ਬਜ਼ੁਰਗ ਬਹੁਤ ਜ਼ਿਆਦਾ ਆ ਰਹੇ ਨੇ, ਖਾਸ ਕਰਕੇ ਲੁਧਿਆਣੇ ਦੇ ਵਿੱਚ ਆਪਾਂ ਦੇਖਿਆ ਹੈ ਜਿਹੜੇ ਕਿ ਸੱਠ ਸਾਲ ਤੋਂ ਉੱਪਰ ਨੇ, ਇੱਦਾਂ ਦੇ ਵਿਅਕਤੀ ਕਾਫੀ ਜ਼ਿਆਦਾ ਵਲਨਰੇਬਲ ਹੈਗੇ ਨੇ। ਹਾਲਾਂਕਿ ਚਾਲੀ ਪੰਜਾਹ ਸਾਲ ਉਮਰ ਦੇ ਵੀ ਵਿਅਕਤੀ ਇੱਦਾਂ ਦੇ ਫਰਾਡ ਦੇ ਵਿੱਚ, ਧੋਖੇ ਦੇ ਵਿੱਚ, ਗੱਲਾਂ ਦੇ ਵਿੱਚ ਆਏ ਨੇ। ਛੋਟੇ ਛੋਟੇ ਬੱਚੇ ਵੀ ਜਿਹੜੇ ਅਠਾਰਾਂ ਵੀਹ ਸਾਲ ਦੇ, ਪੱਚੀ ਸਾਲ ਦੇ, ਉਹ ਵੀ ਇਹਨਾਂ ਦੇ ਵਿੱਚ ਆਏ ਨੇ। ਲੇਕਿਨ ਸੀਨੀਅਰ ਸਿਟੀਜ਼ਨਸ ਜ਼ਿਆਦਾ ਇਸ ਦੇ ਵਿੱਚ ਆਉਣ ਦੀ ਉਹਨਾਂ ਦੀ ਸੰਭਾਵਨਾ ਵੱਧ ਜਾਂਦੀ ਹੈ, ਕਿਉਂਕਿ ਉਹ ਲੋਕਾਂ ਦੀ ਇੰਨੇ ਝੂਠਾ ਕਾਲਸ ਦੇ ਵਿੱਚ ਜਿਹੜਾ ਨੇ ਉਹ ਆ ਕੇ ਡਰ ਜਾਂਦੇ ਨੇ। ਇਸ ਮਾਮਲੇ ਦੇ ਵਿੱਚ ਵੀ ਇੱਦਾਂ ਹੀ ਹੋਇਆ। ਪਹਿਲਾਂ ਵੀ ਇੱਦਾਂ ਦੇ ਬੜੇ ਮਾਮਲੇ ਆਏ ਨੇ। ਇੱਕ ਮਾਮਲਾ ਆਇਆ ਸੀਗਾ ਜਿਸ ਦੇ ਵਿੱਚ ਤਿੰਨ ਲੱਖ ਰੁਪਈਆ ਧੋਖੇਬਾਜ਼ਾਂ ਨੇ ਇਦਾਂ ਹੀ ਟ੍ਰਾਂਸਫਰ ਕਰਾਇਆ ਸੀ, ਲੇਕਿਨ ਨਾਲ ਦੇ ਨਾਲ ਹੀ ਕਿਉਂਕਿ ਪੁਲਿਸ ਨੂੰ ਇਤਲਾਹ ਕਰ ਦਿੱਤੀ ਗਈ ਸੀ, ਸੋ ਸਾਰਾ ਅਮਾਉਂਟ ਜਿਹੜਾ ਹੈ ਫਰੀਜ਼ ਕਰਾ ਦਿੱਤਾ ਗਿਆ ਸੀ ਤੇ ਤਿੰਨ ਦਾ ਤਿੰਨ ਲੱਖ ਰੁਪਈਆ ਜਿਹੜਾ ਹੈ ਪਾਇਲ ਠਾਕੁਰ ਨੂੰ ਵਾਪਸ ਕਰ ਦਿੱਤਾ ਗਿਆ ਸੀ। ਸੋ ਇਹ ਜਿਹੜਾ ਮਾਮਲਾ ਆਇਆ ਹੈ, ਹੁਣ ਜਿਹੜਾ ਬਾਕੀ ਦਾ ਪੈਂਤੀ ਲੱਖ ਰੁਪਈਆ ਇਸ ਨੂੰ ਰਿਟਰੀਵ ਕਰਨਾ ਥੋੜਾ ਔਖਾ ਜ਼ਰੂਰ ਹੈ। ਉਮੀਦ ਕਰਦੇ ਹਾਂ ਪੁਲਿਸ ਇਸ ਨੂੰ ਵੀ ਲੱਭੇਗੀ, ਕਿਉਂਕਿ ਜਿਹੜੇ ਅਕਾਊਂਟ ਫਰੀਜ਼ ਕਰਾਇਆ ਗਿਆ ਸੀ ਉਸ ਦੇ ਵਿੱਚ ਬਾਰਾਂ ਲੱਖ ਹੀ ਸੀਗਾ। ਸੋ ਹੁਣ ਜਿਹੜਾ ਬਾਕੀ ਦਾ ਪੈਸਾ ਸ਼ਾਇਦ ਉਹਨਾਂ ਨੇ ਵਿਡਰਾਅ ਕਰ ਲਿਆ ਜਾਂ ਕੀ ਕਿੱਦਾਂ ਇੱਧਰ ਉੱਧਰ ਕੀਤਾ ਉਹ ਤਾਂ ਪਤਾ ਨਹੀਂ, ਪਰ ਉਮੀਦ ਕਰਦੇ ਹਾਂ ਪੁਲਿਸ ਕਾਰਵਾਈ ਕਰਕੇ ਛੇਤੀ ਉਹ ਰੁਪਈਆ ਵੀ ਟਰੇਸ ਕਰੇਗੀ, ਟਰੈਕ ਕਰੇਗੀ ਤੇ ਇਸ ਔਰਤ ਨੂੰ ਉਸ ਦਾ ਪੈਸਾ ਵਾਪਸ ਕਰੇਗੀ। ਲੇਕਿਨ ਅਸੀਂ ਵੀ ਤੁਹਾਨੂੰ ਗੁਜ਼ਾਰਿਸ਼ ਕਰਦੇ ਹਾਂ, ਇੱਦਾਂ ਦੀ ਕੋਈ ਵੀ ਕਾਲ ਆਵੇ, ਇਹ ਗੁਜ਼ਾਰਿਸ਼ ਸਾਈਬਰ ਕ੍ਰਾਈਮ ਵੱਲੋਂ ਵੀ ਹੈਗੀ ਹੈ ਲੁਧਿਆਣਾ ਦੇ, ਉਹਨਾਂ ਨੇ ਵੀ ਆਖਿਆ ਕਿ ਕੋਈ ਅਗਰ ਤੁਹਾਨੂੰ ਆਖੇ ਉਹ ਪੁਲਿਸ ਅਫਸਰ ਬੋਲ ਰਿਹਾ, ਸੀਬੀਆਈ ਅਫਸਰ ਬੋਲ ਰਿਹਾ, ਜਾਂ ਤੁਹਾਨੂੰ ਡਰਾਵਾ ਦੇਵੇ ਕਿ ਤੁਸੀਂ ਤੁਹਾਨੂੰ ਅਰੈਸਟ ਕਰ ਲਵਾਂਗੇ, ਡਿਜੀਟਲ ਅਰੈਸਟ ਕਰ ਲਵਾਂਗੇ, ਡਿਜੀਟਲ ਅਰੈਸਟ ਹਿੰਦੁਸਤਾਨ ਦੇ ਵਿੱਚ ਲੀਗਲ ਨਹੀਂ ਹੈਗਾ, ਉਹ ਕੋਈ ਇੱਦਾਂ ਦੀ ਕੋਈ ਟਰਮ ਹੀ ਨਹੀਂ ਹੈਗੀ ਜੋ ਇੱਥੇ ਐਗਜ਼ਿਸਟ ਕਰਦੀ ਹੈ। ਸੋ ਇਹਨਾਂ ਝੂਠੀਆਂ ਧਮਕੀਆਂ ਦੇ ਵਿੱਚ ਨਾ ਆਓ। ਕੋਈ ਸੀਬੀਆਈ ਅਫਸਰ, ਕੋਈ ਪੁਲਿਸ ਅਫਸਰ ਵੀਡੀਓ ਕਾਲ ਤੇ ਜਾਂ ਫੋਨ ਤੇ ਤੁਹਾਨੂੰ ਅਗਰ ਕਵੇ ਤਾਂ ਸਿੱਧੇ ਤੌਰ ਤੇ ਤੁਸੀਂ ਇਹ ਸਮਝ ਜਾਓ ਕਿ ਇਹ ਝੂਠੀ ਫੇਕ ਕਾਲ ਹੈ। Ludhiana Post ਲਈ ਮਨੀਤ ਸਿੰਘ, ਧੰਨਵਾਦ।